ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਇੱਕ ਪੁਰਾਣੇ ਮਕਾਨ ਦੀ ਦੋ ਮੰਜ਼ਿਲਾ ਮਕਾਨ ਦੀ ਛੱਤ ਡਿੱਗਣ ਦੇ ਨਾਲ ਵੱਡਾ ਨੁਕਸਾਨ ਹੋ ਗਿਆ ਹੈ। ਭਾਵੇਂ ਪਰਿਵਾਰ ਦੇ ਜੀਆਂ ਨੇ ਭੱਜ ਕੇ ਜਾਨ ਬਚਾ ਲਈ ਹੈ। ਇਹ ਮਾਮਲਾ ਸਾਹਮਣੇ ਆਇਆ ਹੈ ਬਟਾਲੀਆਂ ਦੇ ਕਾਦੀ ਹੱਟੀ ਇਲਾਕੇ ਦੇ ਵਿੱਚ, ਜਿੱਥੇ ਕਿ ਬੀਤੀ ਦਿਨੀ ਹੋਈ ਬਰਸਾਤ ਦੇ ਚੱਲਦੇ ਇੱਕ ਪੁਰਾਣਾ ਦੋ ਮੰਜ਼ਿਲਾ ਮਕਾਨ ਦੀ ਛੱਤ ਡਿੱਗਣ ਦੇ ਨਾਲ ਪੂਰਾ ਮਕਾਨ ਢਹਿ ਢੇਰੀ ਹੋ ਗਿਆ। ਉੱਥੇ ਹੀ ਮਕਾਨ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਦਾ ਮਕਾਨ ਬਹੁਤ ਪੁਰਾਣਾ ਅਤੇ ਕੱਚਾ ਸੀ, ਜੋ ਬੀਤੇ ਦਿਨੀ ਬਰਸਾਤ ਦੇ ਚੱਲਦੇ ਢਹਿ ਢੇਰੀ ਹੋ ਗਿਆ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਉੱਪਰਲੀ ਮੰਜ਼ਿਲ ਦੀ ਛੱਤ ਡਿੱਗੀ ਅਤੇ ਉਸ ਦੇ ਚੱਲਦੇ ਵੇਖਦੇ ਹੀ ਵੇਖਦੇ ਸਾਰਾ ਮਕਾਨ ਦੀ ਛੱਤ ਇੱਕਦਮ ਡਿੱਗ ਗਈ, ਜਦਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਘਰ ਤੋਂ ਬੜੀ ਮੁਸ਼ਕਿਲ ਦੇ ਨਾਲ ਬਾਹਰ ਨਿਕਲ ਕੇ ਆਪਣੀ ਜਾਨ ਬਚਾਈ, ਲੇਕਿਨ ਉਹਨਾਂ ਦਾ ਸਾਰਾ ਸਮਾਨ ਮਲਬੇ ਦੇ ਹੇਠ ਦੱਬ ਗਿਆ। ਉੱਥੇ ਹੀ ਪੀੜਤ ਪਰਿਵਾਰ ਜ਼ਿਲ੍ਹਾ ਪ੍ਰਸ਼ਾਸਨ, ਐਨ ਆਰ ਆਈ ਵੀਰਾਂ ਤੇ ਸਮਾਜ ਸੇਵੀ ਜਥੇਬੰਦੀਆਂ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਗੁਰਦਾਸਪੁਰ ਤੋਂ Punjab Tv Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਜੇ ਕੁਮਾਰ ਸੋਨੂ।
ਇਹ ਕੀ ਹੋਇਆ ਤੁਹਾਡੇ?
ਇਹ ਜੀ ਰਾਤ ਡੇਢ ਵਜੇ ਦੀ ਗੱਲ ਆ, ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਹੀ।
ਜਿਹੜੀ ਸੱਟ ਅਹ ਸੱਟ ਪੇਟ ਤਾਂ ਨਹੀਂ ਕਿਸੇ ਨੂੰ ਲੱਗੀ ਕਿਸੇ ਨੂੰ?
ਨਹੀਂ, ਉਹ ਮ, ਅ, ਨਹੀਂ ਉਹ ਲੱਗੀ ਕਿਸੇ ਨੂੰ, ਮਸਾਂ ਮਸਾਂ ਜਾਨ ਬਚਾਈ ਸਾਰਿਆਂ ਨੇ।
ਕਿੰਨਾ ਕੁ ਨੁਕਸਾਨ ਹੋਇਆ ਇਹਦੇ 'ਚ?
ਨੁਕਸਾਨ ਜੀ ਸਾਰੀ ਛੱਤਾਂ ਡਿੱਗ ਗਈਆਂ ਜੀ।
ਕੀ ਕੀ ਨੁਕਸਾਨ ਹੋਇਆ ਫਿਰ ਤੁਹਾਡਾ?
ਹਾਂਜੀ, ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ, ਰਸੋਈ ਦਾ ਸਾਰਾ, ਸਕੂਟਰੀ ਵੀ ਥੱਲੇ ਆ, ਸਿਲੰਡਰ ਵੀ ਥੱਲੇ ਆ, ਹੋਰ ਜੋ ਖਾਣ ਪੀਣ ਦਾ ਸਮਾਨ ਸਭ ਥੱਲੇ ਆ, ਸਾਰਾ ਘਰ ਦਾ ਜ਼ਰੂਰੀ ਸਮਾਨ ਸਭ, ਮੇਰੀਆਂ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ।
ਤੇ ਕੰਮ ਕਾਹਦਾ ਕਰਦੇ ਹੋ?
ਮੇਰਾ ਟੇਲਰ ਦਾ ਕੰਮ ਜੀ।
ਜਦੋਂ ਡਿੱਗੀ ਪਤਾ ਕਿ- ਕਿਸ ਤਰ੍ਹਾਂ ਲੱਗਾ ਤੁਹਾਨੂੰ?
ਹਾਂਜੀ, ਆਵਾਜ਼ ਆਉਣ ਡਈ ਥੋੜ੍ਹੀ ਥੋੜ੍ਹੀ, ਪਹਿਲੇ ਆਵਾਜ਼ ਆਉਣ ਡਈ, ਫਿਰ ਯਕਦਮ ਡਿੱਗ ਗਈ ਤਾਂ ਅਸੀਂ ਫਟਾਫਟ ਜਾਨ ਬਚਾਈ ਬਾਹਰ ਜਾ ਕੇ।
ਪਰਿਵਾਰ 'ਚ ਕੌਣ ਕੌਣ ਤੁਹਾਡੇ?
ਸਾਡੇ ਪਰਜਾ ਪਰਿਵਾਰ 'ਚ ਸਾਰੇ ਨੌ ਜੀ ਹੈਗੇ ਜੀ, ਬੱਚੇ ਸਮੇਤ ਵੀ ਅਸੀਂ ਗਏ ਹਾਂ ਅਤੇ ਬੜੀ ਮੁਸ਼ਕਲ ਬਾਹਰ ਨਾ ਮਤਲਬ ਨਿਕਲੇ ਹਾਂ।
ਇਹ ਕੱਚੀਆਂ ਹੀ ਕੰਧਾਂ ਤੁਹਾਡੀਆਂ ਜਿਹੜੀਆਂ?
ਹਾਂਜੀ, ਕੱਚੀਆਂ ਕੰਧਾਂ ਸੀ ਜੀ ਅਤੇ ਉਹ ਮੀਂਹ ਕਾਰਨ ਜਿਹੜਾ ਪਿਆ ਵਾ ਇਹ ਬਹੁਤ ਜਾਨੀ ਮਾਲ ਨੁਕਸਾਨ ਹੋਇਆ ਸਾਡਾ।
ਸੱਟ ਪੇਟ ਨਹੀਂ ਲੱਗੀ ਕਿਸੇ ਨੂੰ? ਇਹ- ਇਹਦਾ ਬਚਾਅ ਵਾ।
ਸੱਟ ਫੇਟ ਨਹੀਂ। ਹਾਂਜੀ ਹਾਂਜੀ, ਉਹ ਬਚਾਅ ਹੋ ਗਿਆ ਜੀ, ਉਹਦਾ ਸਾਡਾ ਸਾਰਾ ਸਮਾਨ ਥੱਲੇ ਆ ਗਿਆ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਹੈਗਾ ਨਿਤਿਨ ਨਵੀਨ ਕੁਮਾਰ।
ਕੀ ਘਟਨਾ ਹੋਈ ਇੱਥੇ ਤੁਹਾਡੇ ਘਰ 'ਚ?
ਇੱਥੇ ਸਾਰ ਰਾਤ ਨੂੰ ਨਾ ਬਾਰਿਸ਼ ਕਰਕੇ ਤੇ ਸਾਡਾ ਜਿਹੜਾ ਸਾਰਾ ਲੈਂਟਰ ਡਿੱਗ ਪਿਆ, ਆਹੋ ਛੱਤ ਡਿੱਗ ਪਈ ਸਾਰੀ, ਕੱਚੀ ਛੱਤ ਸੀ।
ਕਹਿੰਦੇ ਤੁਹਾਡਾ ਮਕਾਨ ਘਰ ਉੱਤੇ ਹੀ ਹੈ ਤੇ ਫਿਰ ਉੱਤੇ ਕਿਸ ਤਰ੍ਹਾਂ ਜਾਂਦੇ ਤੁਸੀਂ? ਇਹ ਸਾਰਾ ਟੁੱਟ
ਉੱਤੇ ਸਾਡਾ ਰਸਤਾ ਸਾਰਾ ਬਲੌਕ ਹੋ ਗਿਆ ਸਾਹਿਬ। ਥੱਲੇ ਆ, ਥੱਲੇ ਸਕੂਟਰੀ ਆ ਗਈ ਹੈ, ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ, ਤੇ ਉੱਤੋਂ ਇੱਥੇ ਰਸੋਈ ਸੀ, ਰਸੋਈ ਚੋਂ ਫਰਿੱਜ, ਮਸ਼ੀਨ, ਮਤਲਬ ਟੋਟਲੀ ਸਾਰਾ ਸਮਾਨ ਥੱਲੇ ਡਿੱਗ ਪਿਆ, ਸਾਰਾ ਨੱਪਿਆ ਗਿਆ ਵਿੱਚ।
ਇਹ ਕਾਰਨ ਕੀ ਬਰਸਾਤ?
ਮਸਾਂ ਹੀ ਬਚਾਅ ਕੀਤਾ ਬੱਚਿਆਂ ਦਾ ਸਾਰਿਆਂ ਦਾ।
ਕਾਰਨ ਕੀ ਹੈ? ਬਰਸਾਤ ਦਾ ਕਾਰਨ ਹੈ?
ਇਹ ਬਰਸਾਤ, ਕੱਚੀਆਂ ਕੰਧਾਂ, ਇਹ ਬਰਸਾਤ ਹੀ, ਕੱਚਾ ਮਕਾਨ ਸੀ।